ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਮੇਰੇ ਸਾਰੇ ਭਰਾਵਾਂ ਦਾ? ਲਓ ਜੀ ਵੀਰ ਜੀ, ਕਈ ਚਿਰ ਬਾਅਦ ਇੱਕ ਵੀਰਾਂ ਭਰਾਵਾਂ ਲਈ ਵੀਡੀਓ ਲੈ ਕੇ ਆਏ ਜੀ। ਮੈਂ ਕਿਹਾ ਚਲੋ ਸ਼ੌਂਕ ਰਹੇ ਵੀਰਾਂ ਲਈ, ਦੋਸਤਾਂ ਲਈ, ਭਰਾਵਾਂ ਲਈ। ਐਤਕਾਂ ਵੀਰ ਜੀ ਫੇਰ ਆਪਣੇ ਵਾਇਰਸ ਆ ਗਿਆ ਸੀ। ਇੱਕ ਛੋਟੀ ਜਿਹੀ ਗਲਤੀ ਨਾਲ ਸਾਰੀ ਗੇਮ ਖਰਾਬ ਹੋ ਗਈ। ਤੇ ਚਲੋ ਕੋਈ ਗੱਲ ਨਹੀਂ, ਇਹ ਤਾਂ ਚੱਲਦਾ ਹੀ ਹੈ, ਗੇਮ ਦਾ ਹਿੱਸਾ ਵੀ ਇੱਕ। ਬਾਕੀ ਚਲੋ ਹੁਣ ਠੀਕ ਹੈ ਕਬੂਤਰ। ਤੇ ਆਪਣਾ ਕਈ ਕਬੂਤਰ ਹੈਗੇ ਜਿਹੜੇ ਆਪਣੇ ਵਿੰਗੇ ਹੋਏ ਸੀ, ਉਹ ਸਿੱਧੇ ਨਹੀਂ ਹੋਏ। ਤੇ ਕਈ ਤੇ ਚਲੋ ਸਹੀ ਹੋ ਗਏ ਆ, ਜੋੜੇ ਪਾਏ ਹੋਏ ਆ। ਬਰੀਡਿੰਗ ਵਾਸਤੇ ਡੇ ਉਹਨਾਂ ਕੋਲ ਕੰਮ ਲੈਣ। ਬਾਕੀ ਜੀ ਇਹਨਾਂ ਦੀ ਕਿਸਮਤ ਇਹਨਾਂ ਨਾਲ। ਆਪਣਾ ਕਸੂਰੀ ਡੱਬ ਵਾਲਾ ਜੋੜਾ ਸੀ ਜਿਹੜਾ, ਉਹ ਵੀ ਹੁਣ ਪੁਰਾਣੇ ਲਕਵੇ 'ਚ ਹੋ ਗਿਆ। ਪੱਠੀ ਥੋੜ੍ਹੀ ਜਿਹੀ ਘੱਟ ਹੈਗੀ ਕਬੂਤਰੀ, ਕਬੂਤਰ ਜ਼ਿਆਦਾ। ਆਹ ਚੁਗਦਾ ਪਿਆ ਜੀ ਤੁਹਾਡੇ ਸਾਹਮਣੇ। ਕਬੂਤਰ ਬਹੁਤ ਚੰਗਾ ਸੀ, ਚਲੋ ਪਰ ਕੋਈ ਗੱਲ ਨਹੀਂ, ਚੱਲਦਾ ਜੀ, ਗੇਮ ਆ। ਕੁਝ ਆਪਣੇ ਆਹ ਕਬੂਤਰ ਜੀ, ਦੋ ਕੁ ਜੋੜੇ ਇੱਧਰ ਆ। ਐਤਕਾਂ ਆਪਾਂ ਵਿੱਚ ਕੁਝ ਨਵੇਂ ਕਬੂਤਰ ਵੀ ਐਡ ਕੀਤੇ ਆ, ਕੀਤੇ ਚੰਗੇ ਹੈਗੇ ਆ, ਤੁਹਾਨੂੰ ਕਰਾਵਾਂਗੇ ਸ਼ੌਂਕ। ਬਾਕੀ ਉਹ ਆਪਣਾ ਪੱਠਾ ਜਿਹੜਾ ਆ ਵਿੰਗਾ ਹੋਇਆ ਜਿਹੜਾ, ਬਹੁਤ ਹੀ ਖਰਾ ਸੀਗਾ, ਦਸ ਦਸ ਬਾਰਾਂ ਬਾਰਾਂ ਘੰਟੇ ਉੱਡਿਆ ਹੋਇਆ। ਆਹ ਜਿਹੜਾ ਖਾਣ ਡਿਆ, ਚੁਗਣ ਡਿਆ, ਬਹੁਤ ਖਰਾ ਕਬੂਤਰ ਸੀ ਆਪਣਾ। ਆਹ ਚੱਕ ਲਓ, ਇਹ ਵੀ ਵਿੰਗਾ ਹੋ ਗਿਆ।
ਇਹਦੇ ਕੋਲ ਲਵਾਂਗੇ ਬਰੀਡਿੰਗ ਲਈ ਕੰਮ। ਪਰ ਜਿਹੜੇ ਵਿੰਗੇ ਕਬੂਤਰ ਹੁੰਦੇ ਆ ਨਾ, ਇਹ ਆਪਾਂ ਨੂੰ ਸਿਆਲ 'ਚ ਕੰਮ ਬਹੁਤ ਘੱਟ ਦਿੰਦੇ ਆ, ਕਿਉਂਕਿ ਸਿਆਲ 'ਚ ਜਿਹੜਾ ਵਿੰਗ ਹੁੰਦਾ ਉਹ ਜ਼ਿਆਦਾ ਹੋ ਜਾਂਦਾ ਇਹਨਾਂ ਨੂੰ, ਅਤੇ ਗਰਮੀਆਂ 'ਚ ਚਲੋ ਘੱਟ ਹੋ ਜਾਂਦਾ ਵਾ ਗਰਮੀ ਕਾਰਨ, ਕਿਉਂਕਿ ਗਰਮੀ ਹੋਈ ਹੁੰਦੀ ਅਤੇ ਫਿਰ ਵਿੰਗ ਮਹਿਸੂਸ ਘੱਟ ਕਰਦੇ ਕਬੂਤਰ ਅਤੇ ਆਪਣੇ ਕੰਮ ਆ ਜਾਂਦੇ ਇਸ ਤਰ੍ਹਾਂ। ਆਪਾਂ ਇੱਕ ਆਹ ਗੋਲਡਨ ਕਬੂਤਰ ਐਡ ਕੀਤਾ ਵਿੱਚ, ਉਹ ਵਾਲਾ, ਉਹ ਜਿਹੜਾ ਉਹ ਜਾ ਰਿਹਾ। ਹਾਂਜੀ, ਇੱਕ ਇਹ ਐਡ ਕੀਤਾ, ਇੱਕ ਆਹ ਮਾਦੀ ਕੀਤੀ ਫਿਰੋਜ਼ਪੁਰੀ ਪਲੱਸ ਟੈਡੀ ਕ੍ਰੋਸ ਹੈਗੀ ਜੀ ਵਿਚਕਾਰ ਵਾਲੀ, ਅਤੇ ਇੱਕ ਉਹ ਪਰਲਾ ਇਹ ਵੀ ਡੱਬ ਵਾਲਾ ਕਸੂਰੀ, ਇੱਕ ਆਹ ਮਾਦੀ ਐਡ ਕੀਤੀ ਪੈਂਤੀ ਵਾਲੀ। ਕਰਾਵਾਂਗੇ ਦੋਸਤਾਂ ਨੂੰ ਸ਼ੌਂਕ ਪਕੜ ਕੇ ਕਬੂਤਰ ਫੜ ਕੇ, ਅਤੇ ਦੱਸਿਓ ਮੇਰੇ ਭਰਾ ਕਿੱਦਾਂ ਦੇ ਜਾਨਵਰ, ਕਿੱਦਾਂ ਦੇ ਨਹੀਂ। ਮਿਲਦੇ ਹਾਂ ਵੀਰ ਜੀ ਫੇਰ ਨਵੀਂ ਵੀਡੀਓ 'ਚ। ਆਹ ਜੇ ਆਪਣਾ ਕਸੂਰੀ ਜਿਹੜਾ ਵਿੰਗਾ ਆਇਆ, ਆਹ ਦੇਖ ਰਹੇ ਹੋ, ਆਹ ਦੇਖੋ, ਬਹੁਤ ਖਰਾ ਕਬੂਤਰ ਹੈਗਾ ਹੈ, ਬਹੁਤ ਹੀ ਜ਼ਿਆਦਾ ਖਰਾ। ਆਹ ਕਸੂਰੀ ਕਬੂਤਰੀ ਵੀ ਡੱਬ ਵਾਲੀ ਕਸੂਰੀ ਆਹ ਵਾਲੀ, ਇਹ ਪਰ ਥੋੜ੍ਹੀ ਹੈਗੀ, ਉਹ ਕਬੂਤਰ ਜ਼ਿਆਦਾ ਹੈਗਾ। ਓਕੇ ਵੀਰ ਜੀ, ਮਿਲਦੇ ਨਵੀਂ ਵੀਡੀਓ 'ਚ ਵੀਰ ਜੀ। ਹੁਣ ਡੇਲੀ ਬੇਸ 'ਤੇ ਤੁਹਾਡੇ ਵਾਸਤੇ ਵੀਡੀਓ ਬਣਾਇਆ ਕਰਾਂਗੇ। ਇੱਕ ਸੱਚਾ ਵੀ ਕਬੂਤਰ ਐਡ ਹੋਇਆ ਜੀ ਆਪਣੇ ਕੋਲ, ਬੱਗਾ ਕਬੂਤਰ ਹੈਗਾ ਜੀ। ਇਹ ਵੀਰਾਂ ਨੇ ਕਹਿਣਾ ਮਲਵਈ, ਪਰ ਇਹ ਮਲਵਈ ਨਹੀਂ ਜੇ, ਦੇਸੀ ਕਬੂਤਰ ਹੈਗਾ ਜੀ ਜਿਹੜਾ ਖਾ ਰਿਹਾ ਕਾਲੀਆਂ ਅੱਖਾਂ ਦਾ।